ਜੀ ਬਾਬਾ ਸ੍ਰੀ ਚੰਦ ਜੀ ਦੀ ਸਾਖੀ ਕਿ ਉਸਨੇ ਇੱਕ ਮਰੇ ਬੱਚੇ ਨੂੰ ਕਿਵੇਂ ਵਾਪਸ ਜਿਉਂਦਾ ਕੀਤਾ ਸੀ, ਕਿਵੇਂ ਬਾਬਾ ਜੀ ਨੇ ਵੀਹ ਮੀਲ ਲੰਬੀ ਬਾਂਹ ਕੀਤੀ ਸੀ। ਇਹ ਸਾਖੀ ਉਸ ਸਮੇਂ ਦੀ ਹੈ ਜਦੋਂ ਬਾਬਾ ਸ੍ਰੀ ਚੰਦ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ, ਆਪਣੀ ਤਪੱਸਿਆ ਤੇ ਉਦਾਸੀ ਜੀਵਨ ਜਾਂਚ ਕੇ ਸਿਖਰ ਤੇ ਸਨ। ਉਹ ਇੱਕ ਜਗ੍ਹਾ ਤੇ ਡੇਰਾ ਲਗਾ ਕੇ ਬ੍ਰਹਮ ਗਿਆਨ ਦੇ ਧਰਮ ਦੇ ਪ੍ਰਚਾਰ ਵਿੱਚ ਲੀਨ ਸਨ। ਉਹ ਤਿਆਗ ਤੇ ਵੈਰਾਗ ਦੀ ਮੂਰਤ ਸਨ। ਉਹਨਾਂ ਦੀ ਕਮਾਈ ਹੋਈ ਸ਼ਕਤੀ ਉਹਨਾਂ ਨੂੰ ਅਲੌਕਿਕ ਸਮਰੱਥਾ ਪ੍ਰਦਾਨ ਕਰਦੀ ਸੀ। ਉਹਨਾਂ ਦੇ ਡੇਰੇ ਤੋਂ ਕਰੀਬ ਵੀਹ ਮੀਲ, ਲਗਭਗ ਬੱਤੀ ਕਿਲੋਮੀਟਰ ਦੀ ਦੂਰੀ ਤੇ ਇੱਕ ਪਿੰਡ ਸੀ। ਉਸ ਪਿੰਡ ਦੇ ਇੱਕ ਪਰਿਵਾਰ ਤੇ ਅਚਾਨਕ ਦੁੱਖ ਦਾ ਪਹਾੜ ਟੁੱਟ ਪਿਆ। ਪਰਿਵਾਰ ਦਾ ਇੱਕ ਜਵਾਨ ਪੁੱਤਰ ਅਕਾਲ ਚਲਾਣਾ ਕਰ ਗਿਆ। ਘਰ ਦੇ ਵਿੱਚ ਹਾਹਾਕਾਰ ਮੱਚ ਗਈ ਅਤੇ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। ਦੁਖੀ ਪਰਿਵਾਰ ਨੇ ਪਿੰਡ ਵਾਸੀਆਂ ਨੇ ਬਹੁਤ ਯਤਨ ਕੀਤੇ, ਪਰ ਮੌਤ ਅੱਗੇ ਕਿਸ ਦਾ ਵੱਸ ਚੱਲਦਾ ਹੈ। ਕਿਸੇ ਵਿਅਕਤੀ ਨੇ ਦੁਖੀ ਲੋਕਾਂ ਨੂੰ ਸਲਾਹ ਦਿੱਤੀ ਕਿ ਉਹ ਫਲਾਣੇ ਸਥਾਨ ਤੇ ਬੈਠੇ ਮਹਾਨ ਤਪਸਵੀ ਬਾਬਾ ਸ੍ਰੀ ਚੰਦ ਜੀ ਕੋਲ ਜਾ ਕੇ ਅਰਦਾਸ ਕਰਨ। ਭਾਵੇਂ ਦੂਰੀ ਬਹੁਤ ਜ਼ਿਆਦਾ ਨਹੀਂ ਸੀ, ਪਰ ਆਸ ਦੀ ਇੱਕ ਕਿਰਨ ਲੈ ਕੇ ਕੁਝ ਲੋਕ ਭਾਰੀ ਮਨ ਨਾਲ ਬਾਬਾ ਜੀ ਦੇ ਡੇਰੇ ਪਹੁੰਚੇ। ਉਹਨਾਂ ਨੇ ਹੱਥ ਜੋੜ ਕੇ ਬਾਬਾ ਜੀ ਅੱਗੇ ਆਪਣਾ ਦੁੱਖ ਬਿਆਨ ਕੀਤਾ ਅਤੇ ਮ੍ਰਿਤਕ ਨੂੰ ਮੁੜ ਜੀਵਨ ਦੇਣ ਦੀ ਅਰਦਾਸ ਕੀਤੀ। ਬਾਬਾ ਸ੍ਰੀ ਚੰਦ ਜੀ ਨੇ ਉਹਨਾਂ ਦੀ ਪ੍ਰਾਰਥਨਾ ਨੂੰ ਸ਼ਾਂਤੀ ਨਾਲ ਸੁਣਿਆ। ਉਹ ਲੋਕਾਂ ਦੀ ਤਕਲੀਫ਼ ਅਤੇ ਵਿਸ਼ਵਾਸ ਨੂੰ ਸਮਝ ਗਏ। ਉਹਨਾਂ ਨੇ ਇੱਕ ਪਲ ਲਈ ਅੱਖਾਂ ਬੰਦ ਕੀਤੀਆਂ ਅਤੇ ਆਪਣੀ ਤਪੱਸਿਆ ਦੀ ਸ਼ਕਤੀ ਨੂੰ ਇਕੱਠਾ ਕੀਤਾ। ਫਿਰ ਆਪਣੀ ਜਗ੍ਹਾ ਤੋਂ ਬਿਲਕੁਲ ਨਾ ਹੱਲੇ ਅਤੇ ਅਲੌਕਿਕ ਸ਼ਕਤੀ ਦੇ ਪ੍ਰਭਾਵ ਨਾਲ ਉਹਨਾਂ ਨੇ ਆਪਣੀ ਸੱਜੀ ਬਾਂਹ ਨੂੰ ਆਕਾਸ਼ ਵੱਲ ਉਠਾਇਆ ਤੇ ਇਸ ਨੂੰ ਕਰੀਬ ਵੀਹ ਮੀਲ ਦੀ ਦੂਰੀ ਤੱਕ ਲੰਮਾ ਕਰਕੇ ਲੈ ਗਏ। ਬਾਬਾ ਜੀ ਦੀ ਬਾਂਹ ਉਹ ਬਾਂਹ ਹਵਾ ਵਿੱਚੋਂ ਲੰਘਦੀ ਹੋਈ ਸਿੱਧੀ ਉਸ ਦੂਰ ਦੁਰਾਡੇ ਪਿੰਡ ਵਿੱਚ ਮ੍ਰਿਤਕ ਦੇਹ ਦੇ ਨੇੜੇ ਪਹੁੰਚ ਗਈ। ਬਾਬਾ ਜੀ ਨੇ ਆਪਣੀ ਬਾਂਹ ਦੇ ਹੱਥ ਦੇ ਸਪਰਸ਼ ਨਾਲ ਮ੍ਰਿਤਕ ਵਿਅਕਤੀ ਨੂੰ ਛੂਹਿਆ।
ਅਤੇ ਇਹ ਸਪਰਸ਼ ਕੋਈ ਸਧਾਰਨ ਸਪਰਸ਼ ਨਹੀਂ ਸੀ, ਸਗੋਂ ਇਹ ਬ੍ਰਹਿਮੰਡ ਸ਼ਕਤੀ ਦਾ ਪ੍ਰਭਾਵ ਸੀ। ਸਪਰਸ਼ ਹੁੰਦੇ ਸਾਰ ਮ੍ਰਿਤਕ ਦੇਹ ਦਾ ਮੁੜ ਜਾਨ ਆ ਗਈ। ਉਹ ਵਿਅਕਤੀ ਉੱਠ ਕੇ ਬੈਠ ਗਿਆ, ਜਿਵੇਂ ਬਹੁਤ ਗੂੜ੍ਹੀ ਨੀਂਦ 'ਚੋਂ ਜਾਗਿਆ ਹੋਵੇ। ਇਸ ਦ੍ਰਿਸ਼ ਨੂੰ ਦੇਖ ਕੇ ਪਿੰਡ ਵਾਸੀ ਤੇ ਬਾਬਾ ਜੀ ਦੇ ਡੇਰੇ ਤੇ ਆਏ ਸ਼ਰਧਾਲੂ ਸਾਰੇ ਹੈਰਾਨ ਤੇ ਭਾਵੁਕ ਹੋ ਗਏ। ਇਹ ਸਾਖੀ ਬਾਬਾ ਸ੍ਰੀ ਚੰਦ ਜੀ ਦੀ ਮਹਾਨਤਾ ਅਤੇ ਉਹਨਾਂ ਦੀ ਬਾਂਹ ਦੇ ਸੱਚ ਦੀ ਸਾਖੀ ਭਰਦੀ ਹੈ, ਜੋ ਦਰਸਾਉਂਦੀ ਹੈ ਕਿ ਉਹਨਾਂ ਵਰਗੇ ਤਪਸਵੀ ਲਈ ਕੋਈ ਵੀ ਦੂਰੀ ਜਾਂ ਚਮਤਕਾਰ ਅਸੰਭਵ ਨਹੀਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।